ਕਰਨਾਲ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸੁਭਾਸ਼ ਜੀ ਜਿਸ ਤਰੀਕੇ ਦੇ ਨਾਲ ਸੰਗਲਪ ਪੱਤਰ ਜਾਰੀ ਕਰਤਾ ਲੋਕਾਂ ਦੇ ਵਿੱਚ ਗਏ ਉਹ ਕਿ ਕਿਹੜੇ ਕਿਹੜੇ ਮੁੱਦੇ ਉਹਨਾਂ ਨੇ ਰੱਖੇ ਵੀ ਜਿਹੜੀਆਂ ਪਿਛਲੇ ਸਰਕਾਰਾਂ ਨੇ ਪੂਰੇ ਹੀ ਨਹੀਂ ਕੀਤੇ ਹੋਂ ਤੱਕ ਦੇਖੋ ਲੋਕਾਂ ਨੇ ਸਭ ਤੋਂ ਪਹਿਲਾਂ ਇਹ ਦੇਖਿਆ ਕਿ ਪਿੰਡਾਂ ਦੀ ਬੁਰੀ ਹਾਲਤ ਹੈ ਨਾ ਸੜਕਾਂ ਐ ਨਾ ਪੀਣ ਵਾਲਾ ਸਾਫ਼ ਪਾਣੀ ਹੈ ਡਰੱਗਸ ਵੱਧ ਰਹੀਆਂ ਹਨ ਗੈਂਗਸਟਰ ਪਿੰਡਾਂ ਤੱਕ ਪਹੁੰਚ ਰਹੇ ਹਨ ਲੋਕ ਬੜੇ ਪਰੇਸ਼ਾਨ ਨੇ ਮੋਦੀ ਸਾਹਿਬ ਦੀਆਂ ਸਕੀਮਾਂ ਦਾ ਫਾਇਦਾ ਵੀ ਨੀਚੇ ਮਿਲ ਨਹੀਂ ਰਿਹਾ ਸੋ ਲੋਕ ਇੱਕੋ ਹੀ ਗੱਲ ਕਹਿ ਰਹੇ ਹਨ ਕਿ ਜੇ ਅਸੀਂ ਅਕਾਲੀ ਵੇਖ ਲੇ ਕਾਂਗਰਸੀ ਵੇਖ ਲੇ ਝਾੜੂ ਵਾਲ ਉਹਨਾਂ ਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਵੀ ਧਮਕੀ ਭਰੇ ਫੋਨ ਆ ਰਹੇ ਵੀ ਤੁਸੀਂ ਸਵਾਤੀ ਮਾਲੀਵਾਲ ਨੂੰ ਮਾੜਾ ਕਹਿਣਾ ਹੈ ਉਹਨਾਂ ਦੇ ਖਿਲਾਫ ਬੋਲਣਾ ਹੈ ਔਰ ਫਿਰ ਵੀ ਉਹ ਕਹਿੰਦੇ ਵੀ ਮੈਂ ਕੱਲੀ ਵੀ ਜਿੱਤੂਗੀ ਕਿਵੇਂ ਦੇਖਦੇ ਹੋ ਜਿੱਤੂਗੀ ਕਿਉਂਕਿ ਸੱਚਾਈ ਉਹਦੇ ਨਾਲ ਹੈ ਇਹਨਾਂ ਦੇ ਚਿਹਰੇ ਤੇ ਨਕਾਬ ਉਤਰ ਰਿਹਾ ਜੀ ਜਿਸ ਪਾਰਟੀ ਦੀ ਰਾਜ ਸਭਾ ਮੈਂਬਰ ਮਹਿਲਾ ਸੁਰੱਖਿਅਤ ਨਹੀਂ ਹੈ ਉਸ ਪਾਰਟੀ ਤੋਂ ਦੇਸ਼ ਦੀਆਂ ਪੰਜਾਬ ਦੀਆਂ ਮਤਾਵਾਂ ਪਾਣਾ ਕਿਵੇਂ ਸੁਰੱਖਿਅਤ ਹੋਣੀਆਂ ਮੈਂ ਤਾਂ ਹਰ ਜਗ੍ਹਾ ਬੇਨਤੀ ਕਰ ਰਿਹਾ ਕਿ ਸਵਾਤੀ ਮਾਲੀਵਾਲ ਦੇਖ ਲਓ ਇਹਨਾਂ ਢੋਂਗੀਆਂ ਤੋਂ ਇਹਨਾਂ ਠੱਗਾਂ ਤੋਂ ਇਹਨਾਂ ਲੁਟੇਰਿਆਂ ਤੋਂ ਬਚੋ ਕਿਉਂਕਿ ਪਿਛਲੇ ਦਿਨੀ ਵੀ ਜ ਜੋ ਰੋਡ ਸ਼ੋਅ ਚਾਹੇ ਚੁੱਪ ਧਾਰੀ ਸੀਗੀ ਬਾਅਦ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਵੀ ਉਹਨਾਂ ਨੂੰ ਨਿਆਂ ਮਿਲੇਗਾ ਫਿਰ ਚਾਹੇ ਉਹਦੇ ਮਾਤਾ ਪਿਤਾ ਤੋਂ ਪੁੱਛ ਕੇ ਚੋਏ ਭਾਵੇਂ ਪਤਨੀ ਤੋਂ ਹੋਵੇ ਭਾਵੇਂ ਨਿਆਂ ਮਿਲੇਗਾ ਸਰਕਾਰ ਵਾਪਸ ਸਾਡੀ ਆ ਲੈਣ ਦਿਓ ਇਹ ਜਿਹੜੇ ਦੋਸ਼ੀ ਆ ਸਭ ਜੇਲ੍ਹ ਦੀਆਂ ਸਲਖਾਂ ਦੇ ਅੰਦਰ ਹੋਣਗੇ ਬਿਲਕੁਲ ਧੰਨਵਾਦ ਆ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ ਕਈ ਅਹਿਮ ਸਵਾਲ ਸੀਗੇ ਸੁਵਾਨ ਸ਼ਰਮਾ ਵੱਲੋਂ ਅੱਜ ਕੱਲ ਪੱਤਰ ਵੀ ਜਾਰੀ ਕੀਤਾ ਗਿਆ ਉਸ ਚੀਜ਼ ਦੇ ਵਿੱਚ ਲੋਕਲ ਮੁੱਦੇ ਜਿਹੜੇ ਸੀਗੇ ਉਹਨਾਂ ਨੂੰ ਖਾਸ ਤੌਰ ਤੇ ਰੱਖਿਆ ਗਿਆ ਔਰ ਅਸ਼ਿਰੇਂਦਨਪੁਰ ਸਾਹਿਬ ਨੂੰ ਟੂਰਿਸਟ ਹੱਬ ਬਣਾਉਣ ਦੀ ਗੱਲ ਆਖੀ ਹੈ ਜਿਵੇਂ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀ ਤਾਂ ਸ਼੍ਰੀਨੰਦਪੁਰ ਸਾਹਿਬ ਦੇ ਨਜ਼ਦੀਕੀ ਟੂਰਿਸਟ ਹੱਬ ਬਣੇਗਾ ਔਰ ਕਈ ਇਲਾਕਿਆਂ ਦੇ ਵਿੱਚ ਜਿੱਥੇ ਰੇਲਵੇ ਕਨੈਕਟੀਵਿਟੀ ਨਹੀਂ ਹੈ ਉੱਥੇ ਰੇਲਵੇ ਰੇਡੀ ਕਨੈਕਟੀਵਿਟੀ ਦਿੱਤੀ ਜਾਵੇਗੀ ਨਾਲ ਹੀ ਕਈ ਇਲਾਕਿਆਂ ਦੇ ਵਿੱਚ ਕਈ ਜਿਹੜੇ ਮੁਹੱਲੇ ਨੇ ਉੱਥੇ ਸਹਿਬਜ਼ਾਦਿਆਂ ਦੇ ਅ ਗੇਟ ਬਣੇ ਯਾਦਗਾਰੀ ਗੇਟ ਬਣਾਉਣਗੇ ਨਾਲ ਦੇ ਨਾਲ ਜਿਹੜਾ ਸਟੇਸ਼ਨ ਨੇ ਉਹਨਾਂ ਨੂੰ ਮਾਦਾ ਗੁਜਰੀ ਜਿਹਦਾ ਨਾਮ ਜਿਹੜਾ ਹੈਗਾ ਉਹ ਦਿੱਤਾ ਜਾਵੇਗਾ ਸਾਡਾ ਨਾਲ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸੁਭਾਸ਼ ਜੀ ਜਿਸ ਤਰੀਕੇ ਦੇ ਨਾਲ ਸੰਗਲਪ ਪੱਤਰਾ ਜਾਰੀ ਕਰਤਾ ਲੋਕਾਂ ਦੇ ਵਿੱਚ ਗਏ ਉਹ ਕਿਹੜੇ ਕਿਹੜੇ ਮੁੱਦੇ ਉਹਨਾਂ ਨੇ ਰੱਖੇ ਵੀ ਜਿਹੜੀਆਂ ਪਿਛਲੇ ਸਰਕਾਰਾਂ ਨੇ ਪੂਰੇ ਹੀ ਨਹੀਂ ਕੀਤੇ ਹੁਣ ਤੱਕ ਦੇਖੋ ਲੋਕਾਂ ਨੇ ਸਭ ਤੋਂ ਪਹਿਲਾਂ ਇਹ ਦੇਖਿਆ ਕਿ ਪਿੰਡਾਂ ਦੀ ਬੁਰੀ ਹਾਲਤ ਹੈ ਨਾ ਸੜਕਾਂ ਐ ਨਾ ਪੀਣ ਵਾਲਾ ਸਾਫ਼ ਪਾਣੀ ਹੈ ਡਰੱਗਸ ਵੱਧ ਰਹੀਆਂ ਗੈਂਗਸਟਰ ਪਿੰਡਾਂ ਤੱਕ ਪਹੁੰਚ ਰਹੇ ਆ ਲੋਕ ਬੜੇ ਪਰੇਸ਼ਾਨ ਨੇ ਮੋਦੀ ਸਾਹਿਬ ਦੀਆਂ ਸਕੀਮ ਕਿੱਛ ਜਿਸੀ ਕੱਲੀ ਵੇਖ ਲੈ ਕਾਂਗਰਸੀ ਵੇਖ ਲੈ ਝਾੜੂ ਵਾਲੇ ਵੇਖ ਲੈ ਐਰ ਕੇ ਸੀ ਮੋਦੀ ਸਾਹਿਬ ਨਾਲ ਚੱਲਣਾ ਹੈ ਐਰ ਕੇ ਸੀ ਤੁਹਾਨੂੰ ਜਿਤਾਣਾ ਸਵਾਤੀ ਮਾਲੀ ਵਾਲੇ ਇੱਕ ਟਵੀਟ ਕੀਤਾ ਸੀ ਵੀ ਉਹਨਾਂ ਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਵੀ ਧਮਕੀ ਭਰੇ ਫੋਨ ਆ ਰਹੇ ਵੀ ਤੁਸੀਂ ਸਵਾਤੀ ਮਾਲੀਵਾਲ ਨੂੰ ਮਾੜਾ ਕਹਿਣਾ ਹੈ ਉਹਨਾਂ ਦੇ ਖਿਲਾਫ ਬੋਲਣਾ ਹੈ ਔਰ ਫਿਰ ਵੀ ਉਹ ਕਹਿੰਦੇ ਵੀ ਮੈਂ ਕੱਲੀ ਵੀ ਜਿੱਤੂਗੀ ਕਿਵੇਂ ਦੇਖਦੇ ਹੋ ਜਿੱਤੂਗੀ ਕਿਉਂਕਿ ਸੱਚਾਈ ਉਹਦੇ ਨਾਲ ਹੈ ਇਹਨਾਂ ਦੇ ਚਿਹਰੇ ਦੇ ਨਕਾਬ ਉਤਰ ਰਹੇ ਜੀ ਜਿਸ ਪਾਰਟੀ ਦੀ ਰਾਜ ਸਭਾ ਮੈਂਬਰ ਮਹਿਲਾ ਸੁਰੱਖਿਅਤ ਨਹੀਂ ਹੈ ਉਸ ਪਾਰਟੀ ਤੋਂ ਦੇਸ਼ ਦੀਆਂ ਪੰਜਾਬ ਦੀਆਂ ਮਾਤਾਵਾਂ ਪਾਣਾ ਕਿਵੇਂ ਸੁਰੱਖਿਅਤ ਹੋਣੀਆਂ ਮੈਂ ਤਾਂ ਹਰ ਜਗ੍ਹਾ ਬੇਨਤੀ ਕਰ ਰਿਹਾ ਕਿ ਸਵਾਤੀ ਮਾਲੀਵਾਲ ਦੇਖ ਲਓ ਇਹਨਾਂ ਢੋਂਗੀਆਂ ਤੋਂ ਇਹਨਾਂ ਠੱਗਾਂ ਤੋਂ ਇਹਨਾਂ ਲੁਟੇਰਿਆਂ ਤੋਂ ਬਚੋ ਕਿਉਂਕਿ ਪਿਛਲੇ ਦਿਨੀ ਵੀ ਜੇਕਰ ਗੱਲ ਕਰੀ ਤਾਂ ਉਹਨਾਂ ਨੇ ਕਿਹਾ ਸੀ ਵੀ ਜੋ ਰੋਡ ਸ਼ੋ ਚਾਹੇ ਚੁੱਪ ਧਾਰੀ ਸੀਗੀ ਬਾਅਦ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਵੀ ਉਹਨਾਂ ਨੂੰ ਨਿਆਂ ਮਿਲੇਗਾ ਫਿਰ ਚਾਹੇ ਉਹਦੇ ਮਾਤਾ ਪਿਤਾ ਤੋਂ ਪੁੱਛ ਕੇ ਚੋਏ ਭਾਵੇਂ ਪਤਨੀ ਤੋਂ ਹੋਵੇ ਭਾਵੇਂ ਨਿਆਂ ਮਿਲੇਗਾ ਸਰਕਾਰ ਵਾਪਸ ਸਾਡੀ ਆ ਲੈਣ ਦਿਓ ਇਹ ਜਿਹੜੇ ਦੋਸ਼ੀ ਆ ਸਭ ਜੇਲ੍ਹ ਦੀਆਂ ਸਲਖਾਂ ਦੇ ਅੰਦਰ ਹੋਣ ਬਿਲਕੁਲ ਧੰਨਵਾਦ ਆ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ ਕਈ ਅਹਿਮ ਸਵਾਲ ਸੀਗੇ ਸੁਵਾਨ ਸ਼ਰਮਾ ਜੀ ਨੇ ਅੱਜ ਸਕਲ ਪੱਤਰ ਵੀ ਜਾਰੀ ਕੀਤਾ ਗਿਆ ਉਸ ਚੀਜ਼ ਦੇ ਵਿੱਚ ਲੋਕਲ ਮੁੱਦੇ ਜਿਹੜੇ ਸੀਗੇ ਉਹਨਾਂ ਨੂੰ ਖਾਸ ਤੌਰ ਤੇ ਰੱਖਿਆ ਗਿਆ ਔਰ ਅਸੀਰ ਅਨੰਤਪੁਰ ਸਾਹਿਬ ਨੂੰ ਟੂਰਿਸਟ ਹੱਬ ਬਣਾਉਣ ਦੀ ਗੱਲ ਆਖੀ ਹੈ ਜਿਵੇਂ ਅਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀ ਤਾਂ ਸ਼੍ਰੀਨੰਦਪੁਰ ਸਾਹਿਬ ਦੇ ਨਜ਼ਦੀਕੀ ਟੂਰਿਸਟ ਹੱਬ ਬਣੇਗਾ ਔਰ ਕਈ ਇਲਾਕਿਆਂ ਦੇ ਵਿੱਚ ਜਿੱਥੇ ਰੇਲਵੇ ਕਨੈਕਟੀਵਿਟੀ ਨਹੀਂ ਹੈ ਉੱਥੇ ਰੇਲਵੇ ਰੇਡੀ ਕਨੈਕਟੀਵਿਟੀ ਦਿੱਤੀ ਜਾਵੇਗੀ ਨਾਲ ਹੀ ਕਈ ਇਲਾਕਿਆਂ ਦੇ ਵਿੱਚ ਕਈ ਜਿਹੜੇ ਮੁਹੱਲੇ ਨੇ ਉੱਥੇ ਸਹਿਬਜ਼ਾਦਿਆਂ ਦੇ ਗੇਟ ਬਣੇ ਯਾਦਗਾਰੀ ਗੇਟ ਬਣਾਉਣਗੇ ਨਾਲ ਦੀ ਨਾਲ ਜਿਹੜਾ ਸਟੇਸ਼ਨ ਨੇ ਉਹਨਾਂ ਨੂੰ ਮਾਦਾ ਗੁਜਰੀ ਜਿਹਦਾ ਨਾਮ ਜਿਹੜਾ ਹੈਗਾ ਉਹ ਦਿੱਤਾ ਜਾਵੇਗਾ ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ ਦਿਨਿਕ ਸਵੇਰਾ ਟੀਵੀ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप